ਸੱਤ ਚੱਕਰ ਹੁੰਦੇ ਆ ਬਾਡੀ ਦੇ, ਸਭ ਜਾਣਦੇ ਆ। ਹੁੰਦੇ ਕਿੱਥੇ ਇੱਕ ਪਤਾ ਕਿਸੇ ਨੂੰ ਨਹੀਂ, ਕੋਈ ਲੱਭ ਨਹੀਂ ਸਕਿਆ ਸਿਵਾਏ ਮਹਾਪੁਰਸ਼ਾਂ ਦੇ। ਇਹ ਸ਼ਕਤੀ ਅਸਲ ਦੇ ਵਿੱਚ ਸੱਚਾਈ ਆ, ਇਨਸਾਨ ਦੀ ਨਾਭੀ ਦੇ ਵਿੱਚ ਹੁੰਦੀ ਆ, ਕੁੰਡਲ ਮਾਰ ਕੇ ਬੈਠੀ ਹੁੰਦੀ ਆ। ਸਿੱਖ ਧਰਮ ਦੇ ਵਿੱਚ ਮਹਾਨ ਸੰਤ ਮਸਕੀਨ ਸਿੰਘ ਜੀ, ਉਹਨਾਂ ਨੇ ਇਹ ਵਿਚਾਰ ਧਰੀ ਹੈ ਸੰਗਤ ਦੇ ਵਿੱਚ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਵੀ ਕੁੰਡਲੀਨੀ ਬਾਰੇ ਦਰਸਾਇਆ ਜਾਂਦਾ। ਆਮ ਇਨਸਾਨ ਦੇ ਅੰਦਰ ਇਹ ਸ਼ਕਤੀ ਨੀਵੇਂ ਪਾਸੇ ਨੂੰ ਫਲੋ ਕਰਦੀ ਹੈ। ਇੱਕ ਨਿਰੰਕਾਰੀ ਇਨਸਾਨ ਦੇ ਅੰਦਰ ਜੋ ਜਾਗਿਆ ਹੁੰਦਾ, ਉਹ ਉੱਪਰ ਨੂੰ ਫਲੋ ਕਰਦੀ ਹੈ। ਬਹੁਤ ਸਾਰੇ ਵੈਸਟਰਨ ਵਰਲਡ ਦੇ ਵਿੱਚ ਲੋਕ ਇਸ ਨੂੰ ਜਾਗਰੂਕ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਜਿਵੇਂ ਯੋਗਾ, ਹੋਰ ਵੀ ਟੈਕਨੀਕਸ, ਲੇਕਿਨ ਇਸ ਤਰੀਕੇ ਨਾਲ ਇਹ ਜਾਗਰੂਕ ਨਹੀਂ ਹੋ ਸਕਦੀ। ਜਦੋਂ ਇਹ ਜਾਗਰੂਕ ਹੁੰਦੀ ਹੈ ਤਾਂ ਅਵੇਅਰਨੈਸ ਕ੍ਰੀਏਟ ਹੋ ਜਾਂਦੀ ਹੈ ਬਾਡੀ ਦੇ ਵਿੱਚ, ਸੈਂਸਸ ਐਕਟੀਵੇਟ ਹੋ ਜਾਂਦੀਆਂ, ਸਾਈਕਿਕ ਪਾਵਰ ਬਹੁਤ ਜ਼ਿਆਦਾ ਸਟਰੋਂਗ ਹੋ ਜਾਂਦੀ ਆ। ਇਨਸਾਨ ਜਿਹੜਾ ਉਹ ਬਹੁਤ ਜ਼ਿਆਦਾ ਹਾਈ ਪੋਟੈਂਸ਼ੀਅਲ ਤੇ ਚਲਿਆ ਜਾਂਦਾ। ਅਗਰ ਸਵੇਰੇ ਤੁਸੀਂ ਅੰਮ੍ਰਿਤ ਵੇਲੇ ਨਹੀਂ ਉੱਠਦੇ, ਬ੍ਰਹਮ ਮੂਹਰਤ ਨਹੀਂ ਉੱਠਦੇ, ਕਿਉਂਕਿ ਬ੍ਰਹਮ ਮੂਹਰਤ ਵੇਲੇ, ਅੰਮ੍ਰਿਤ ਵੇਲੇ ਇਹ ਐਨਰਜੀ ਦਾ ਪ੍ਰਭਾਵ ਆਟੋਮੈਟਿਕਲੀ ਸਰੀਰ ਦੇ ਅੰਦਰ ਉੱਪਰ ਨੂੰ ਹੁੰਦਾ ਬਿਨਾਂ ਕਿਸੇ ਜ਼ੋਰ ਦੇ। ਜਿਹਨੂੰ ਦੁਨੀਆ ਪਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਉਹ ਕੁਦਰਤੀ ਤੌਰ ਤੇ ਉੱਪਰ ਨੂੰ ਜਾ ਰਹੀ ਹੈ at the time of ambrosial hour, ਜਿਹਨੂੰ ਕਹਿੰਦੇ ਵੀ ਰੱਬ ਦਾ ਵੇਲਾ। ਜਦੋਂ ਇਨਸਾਨ ਉਸ ਟਾਈਮ ਉੱਠਦਾ, ਇਸ਼ਨਾਨ ਪਾਣੀ ਕਰਦਾ, ਆਟੋਮੈਟਿਕਲੀ ਇਹ ਉੱਪਰ ਨੂੰ ਫਲੋ ਕਰਨੀ ਸ਼ੁਰੂ ਕਰ ਦਿੰਦੀ ਹੈ।